ਏਕਾ ਦੂਆ ਪੁੱਤ ਪੰਜਾਬੀ ਚ ਆਉਂਦਾ? ਪੱਕੀ ਗੱਲ ਹੈ? ਨਹੀਂ ਆਉਂਦਾ। ਨਹੀਂ, ਅਸੀਂ ਆਪਣੀ ਬਰਬਾਦੀ ਤੇ ਹੱਸ ਰਹੇ ਹਾਂ ਬਈ। ਜੇ ਸਾਡੇ ਜਵਾਕਾਂ ਨੂੰ ਊੜੇ ਆੜੇ ਨਹੀਂ ਆਉਣਗੇ, ਕਿ ਦੂਏ ਨਹੀਂ ਆਉਣਗੇ, ਪਹਾੜੇ ਨਹੀਂ ਆਉਣਗੇ, ਤੇ ਜੂੜੇ ਜਿਉਂਦੇ ਰਹਿਣਗੇ। ਤੁਹਾਡੀਆਂ ਦਸਤਾਰਾਂ, ਤੁਹਾਡੀ ਪਛਾਣ ਜਿਉਂਦੀ ਰਹੂ ਦੁਨੀਆ ਦੇ ਉੱਤੇ। ਕੋਈ ਬੋਲੀ ਤੁਹਾਡੀ ਗਈ, ਇਤਿਹਾਸ ਤੁਹਾਡਾ ਕਿਤਾਬਾਂ ਚੋਂ ਬਦਲੀ ਜਾਂਦੇ ਆ। ਕਿੱਥੇ ਗਿਆ ਮਾਛੀਵਾੜੇ ਦਾ ਜੰਗਲ, ਅਨੰਦਪੁਰ ਸਾਹਿਬ ਦੇ ਕਿਲੇ, ਦਸਵੀਂ ਡਿਉੜੀਆਂ, ਬੁੰਗੇ, ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਬੁੰਗੇ ਕਿੱਥੇ ਰਹਿ ਗਏ ਬਈ? ਦੱਸੋ ਕਿਹਨੇ ਸੋਚਿਆ ਸੀ ਬਈ ਸਾਡੇ ਪੁਰਖਿਆਂ ਨੇ ਵੀ ਪੰਜਾਬ ਵਰਗੀ ਧਰਤੀ, ਬੰਦਾ ਵੱਢ ਕੇ ਦੱਬ ਦੋ ਹਰਾ ਹੋ ਜਾਂਦਾ, ਉਹ ਕਹਾਵਤ ਆ ਪੰਜਾਬ ਦੀ ਧਰਤੀ ਦੀ, ਜਿਹੜੀ ਜ਼ਰਖੇਜ਼ ਧਰਤੀ ਹੈ, ਉਹ ਧਰਤੀ ਦੇ ਉੱਤੇ ਜਵਾਕ ਕਿਵੇਂ ਲੈਣ ਲੱਗ ਟੀਕੇ ਨਾਲ। ਮੈਂ ਵੀਹ ਸੌ ਬਾਰਾਂ ਚ ਕਿਹਾ ਸੀਗਾ, ਅੱਜ ਤੋਂ ਬਾਰਾਂ ਸਾਲ ਪਹਿਲਾਂ YouTube ਤੇ ਮੇਰੀ ਵੀਡੀਓ ਕੱਢ ਕੇ ਸੁਣ ਲਿਓ ਕਿ ਸਾਡਾ ਪਾਣੀ ਮੁੱਕ ਜਾਣਾ ਹੈ, ਤੁਹਾਡੀ ਧਰਤੀ ਅਠਾਰਾਂ ਵੀਹ ਸਾਲ ਬਾਅਦ ਬੰਜਰ ਹੋ ਜਾਣੀ ਆ। ਹਰ ਸਾਲ ਆਪਾਂ ਟੋਟਾ ਪਾ ਦਿੰਦੇ ਆ ਮੋਟਰਾਂ 'ਚ, ਬੋਰਾਂ 'ਚ। ਆਪਣਾ ਮੁੱਦਾ ਹੀ ਹੈ ਨਹੀਂ ਵੀ ਸਾਡਾ ਪਾਣੀ ਖੋਹ ਕੇ ਦਿੱਲੀ ਨੂੰ ਦੇਤਾ, ਰਾਜਸਥਾਨ ਨੂੰ ਦੇਤਾ, ਅਸੀਂ ਥੱਲੋਂ ਮੁਕਾਤਾ। ਆ ਮੇਰੇ ਨਾਲ ਦੇ ਕਹਿੰਦੇ ਹੁੰਦੇ ਆ, ਕਹਿੰਦੇ ਬਾਈ ਇਹ ਗੱਲਾਂ ਨਾ ਕਰਿਆ ਕਰ, ਵੋਟ ਨਹੀਂ ਪਾਉਣੀ। ਮੈਂ ਕਿਹਾ ਪੈਂਦੀ ਆ ਪਵੇ, ਨਹੀਂ ਪੈਂਦੀ ਨਾ ਪਵੇ, ਪਰ ਅਸੀਂ ਨਸਲਾਂ ਨੂੰ ਬਚਾਉਣ ਦੀ ਗੱਲ ਕਰਨੀ ਹੈ। ਜ਼ਮੀਨਾਂ ਵੇਚ ਕੇ ਨਾ ਭੱਜੋ, ਤੁਹਾਨੂੰ ਬੇਨਤੀ ਹੈ। ਤੁਹਾਡੀ ਕੋਈ ਧਰਤੀ ਦੀ, ਕੋਈ ਪੈਲੀ ਦੀ ਕੀਮਤ ਚਾਹੇ ਇੱਥੇ ਅਰਬਾਂ ਰੁਪਈਆ ਲਾਉਂਦਾ ਕਿ ਆਪਣੀ ਜ਼ਮੀਨ ਨਾ ਵੇਚੇ। ਤੈਨੂੰ ਸਾਡਾ ਪੁੱਤ ਇੱਧਰ ਆ ਜਾ, ਹਾਂ ਆ ਜਾ ਆ ਜਾ। ਆਪਾਂ ਦੇਖੀਏ ਤਾਂ ਸਹੀ ਵੀ ਨਗਰ ਦਾ ਨਾਂ ਗੁਰੂ ਗੋਬਿੰਦ ਸਿੰਘ ਨਗਰ, ਬੱਚੇ ਦੇ ਸਿਰ ਤੇ ਜੂੜਾ ਵੀ ਹੈ। ਕਿੱਥੇ ਪੜ੍ਹਦਾ ਪੁੱਤ?
Saint Paul
Saint Paul. ਤਾਂ ਮੈਨੂੰ ਪਤਾ ਹੈ ਕਿ ਕਿਹੜੀ ਕਲਾਸ ਚ?
ਫੋਰਥ.
ਚੌਥੀ ਚ। ਏਕਾ ਦੂਆ ਪੁੱਤ ਪੰਜਾਬੀ ਚ ਆਉਂਦਾ? ਪੱਕੀ ਗੱਲ ਹੈ? ਨਹੀਂ ਆਉਂਦਾ। ਨਹੀਂ, ਅਸੀਂ ਆਪਣੀ ਬਰਬਾਦੀ ਤੇ ਹੱਸ ਰਹੇ ਹਾਂ ਬਈ। ਮੈਂ ਪਿੰਡਾਂ 'ਚ ਵੀ ਇਹੀ ਗੱਲ ਪੁੱਛਦਾ ਜਾ ਕੇ ਕਿ ਜੇ ਸਾਡੇ ਜਵਾਕਾਂ ਨੂੰ ਊੜੇ ਆੜੇ ਨਹੀਂ ਆਉਣਗੇ, ਕਿ ਦੂਏ ਨਹੀਂ ਆਉਣਗੇ, ਪਹਾੜੇ ਨਹੀਂ ਆਉਣਗੇ, ਤੇ ਜੂੜੇ ਜਿਉਂਦੇ ਰਹਿਣਗੇ। ਤੁਹਾਡੀਆਂ ਦਸਤਾਰਾਂ, ਤੁਹਾਡੀ ਪਛਾਣ ਜਿਉਂਦੀ ਰਹੂ ਦੁਨੀਆ ਦੇ ਉੱਤੇ। ਕੋਈ ਦੱਸੋ ਬਈ। ਨਹੀਂ, ਚੁੱਪ। ਤੁਹਾਡੀਆਂ ਬੋਲੀਆਂ ਸਕੂਲਾਂ ਦੇ ਸ਼ਰੇਆਮ ਇੱਥੇ ਪਾਬੰਦੀਆਂ ਲੱਗਦੀਆਂ ਨੇ ਬੋਲਣ ਤੇ, ਜੁਰਮਾਨੇ ਹੁੰਦੇ ਆ, ਉਹ ਵੀ ਪੰਜਾਬ ਦੇ ਅੰਦਰ।
ਸਾਨੂੰ ਲੱਗਦਾ ਬੋਲੀ ਨੂੰ ਕੀ ਹੁੰਦਾ ਹੈ, ਬੋਲੀ ਕਿੱਧਰ ਚੱਲੀ ਹੈ। ਇਹ ਗੱਲ ਚੇਤੇ ਰੱਖਿਓ, ਦੁਨੀਆ ਦੇ ਉੱਤੇ ਹਰ ਚੀਜ਼ ਪ੍ਰਾਪਤ ਹੋ ਜਾਂਦੀ ਹੈ। ਅੱਜ ਗਰੀਬੋਂ ਅਮੀਰ ਹੋ ਜਾਓਗੇ, ਪੈਸਾ, ਧਨ, ਦੌਲਤਾਂ, ਸ਼ੋਹਰਤਾਂ, ਰੁਤਬੇ, ਮਾਨ ਸਨਮਾਨ ਪ੍ਰਾਪਤ ਹੋ ਜਾਂਦੇ ਆ। ਜੇ ਬੋਲੀ ਮਰ ਗਈ ਨਾ, ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਬੰਦੇ ਦੇ ਕਦਮਾਂ 'ਚ ਰੱਖ ਦਿਓ ਕਿ ਸਾਡੀ ਬੋਲੀ ਜਿਉਂਦੀ ਕਰ ਦੇ, ਇਹ ਹਾਸਲ ਨਹੀਂ ਹੋਣੀ ਬਾਈ, ਇਹ ਯਾਦ ਰੱਖਿਓ। ਤੁਹਾਡੇ ਜੋ ਸ਼ਾਇਦ ਕੋਈ ਦੱਖਣ 'ਚ ਗਿਆ ਹੋਵੇ, ਸਾਊਥ ਭਾਰਤ 'ਚ ਗਿਆ ਹੋਵੇ, ਸਾਊਥ ਇੰਡੀਆ 'ਚ, ਉਹ ਦੇਖੋ ਕਿੰਨੇ ਲੋਕ ਸਮਰਪਿਤ ਨੇ ਆਪਣੀ ਬੋਲੀ ਵਾਲੇ, ਬੰਗਾਲ ਵਾਲੇ। ਇਸੇ ਲਈ ਮੈਂ ਪੂਰਾ ਦੱਖਣ ਭਾਰਤ ਘੁੰਮਿਆ, ਬੰਗਾਲ ਗਿਆ, ਉਸ ਤੋਂ ਬਾਅਦ ਵੀਡੀਓ ਬਣਾ ਬਣਾ ਪਾਈਆਂ, ਮੈਂ ਸ਼ਾਇਦ ਸਾਡੇ ਲੋਕਾਂ ਨੂੰ ਸਮਝ ਆਵੇ ਕਿ ਲੋਕ ਕਿੰਨਾ ਪਿਆਰ ਕਰਦੇ ਆਪਣੀ ਬੋਲੀ, ਆਪਣੇ ਵਿਰਸੇ ਨੂੰ। ਉਹਨਾਂ ਦੇ ਸੜਕਾਂ ਦੇ ਬੋਰਡ, ਬੱਸਾਂ ਦੇ, ਦਫ਼ਤਰਾਂ ਦੇ, ਕਚਹਿਰੀਆਂ ਦੇ, ਹਸਪਤਾਲਾਂ ਦੇ, ਕੋਈ ਦੂਜੀ ਤੀਜੀ ਬੋਲੀ ਨਹੀਂ ਹੈਗੀ ਬਾਈ ਆਪਣੀ ਬੋਲੀ ਤੋਂ ਇਲਾਵਾ। ਬੰਗਾਲ ਦੀ ਬੰਗਲਾ ਬੋਲੀ ਹੈ, ਤਾਮਿਲਨਾਡੂ ਤਾਮਿਲ ਹੈ, ਕਰਨਾਟਕਾ ਦੀ ਕੰਨੜ ਹੈ, ਆਂਧਰਾ ਤੇਲੰਗਾਨਾ ਦੀ ਤੇਲਗੂ ਬੋਲੀ ਹੈ, ਕੇਰਲਾ ਦੀ ਮਲਿਆਲਮ ਬੋਲੀ ਹੈ। ਉਹਨਾਂ ਦੇ ਦਫ਼ਤਰਾਂ ਦਾ ਕੰਮ, ਕਚਹਿਰੀਆਂ ਦਾ ਕੰਮ, ਅਸੀਂ ਗਏ ਪ੍ਰੋਫੈਸਰਾਂ ਨੂੰ ਮਿਲੇ ਯੂਨੀਵਰਸਿਟੀਆਂ 'ਚ, ਸਕੂਲਾਂ 'ਚ ਗਏ, ਉਹ ਬੰਦੇ ਅੰਗਰੇਜ਼ੀ ਐਂ ਬੋਲਦੇ ਆ ਰੇਹੜੀਆਂ ਰਿਕਸ਼ਿਆਂ ਵਾਲੇ ਜਿਵੇਂ ਆਪਾਂ ਪੰਜਾਬੀ ਬੋਲਦੇ ਆ, ਫਿਰ ਵੀ ਉਹ ਅੰਗਰੇਜ਼ੀ 'ਚ ਗੱਲ ਨਹੀਂ ਕਰਦੇ, ਹਿੰਦੀ 'ਚ ਗੱਲ ਨਹੀਂ ਕਰਦੇ। ਪਰ ਸਾਡੇ ਤਾਂ ਹਾਲਾਤ ਹੀ ਬਾਈ ਟੇਢੇ ਨੇ, ਸਾਨੂੰ ਸਮਝ ਹੀ ਹੈ ਨਹੀਂ ਕਿ ਬੋਲੀ ਦੀ ਕੀਮਤ ਕੀ ਹੈ। ਬੋਲੀ ਤੁਹਾਡੀ ਗਈ, ਇਤਿਹਾਸ ਤੁਹਾਡਾ ਕਿਤਾਬਾਂ 'ਚੋਂ ਬਦਲੀ ਜਾਂਦੇ ਆ। ਆ ਬਾਰ੍ਹਵੀਂ ਦੀ ਕਿਤਾਬ, ਉਹ ਡੇਢ ਮਹੀਨਾ ਮੋਰਚਾ ਲੱਗਿਆ, ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਬਲਦੇਵ ਸਿੰਘ ਸਿਰਸੇ ਵਰਗਿਆਂ ਨੇ ਲਾਇਆ। ਉਹ ਕਿਤਾਬਾਂ 'ਚ ਕੀ ਲਿਖਿਆ ਪਿਆ ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਮਾਗ ਹਿੱਲ ਗਿਆ ਸੀ। ਧਿਆਨ ਮਾਰੋ, ਅੱਜ ਤੋਂ ਦੋ ਚਾਰ ਸੌ ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ, ਐਡੇ ਕੁ ਆਪਣੇ ਧੀ ਪੁੱਤ ਨੂੰ ਕੋਲੇ ਖੜਾ ਕੇ ਕਹੂਗਾ ਕਿ ਪੁੱਤਰਾ ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗੜੀ ਬੋਲਦੀ ਹੈ, ਜਿੱਥੇ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਰਿਆ। ਸਰਹੰਦ ਦੀਆਂ ਨੀਹਾਂ 'ਚ ਪਿਆ ਇਤਿਹਾਸ, ਜਿੱਥੇ ਨਿੱਕੀਆਂ ਜਿੰਦਾਂ ਨੇ ਆਪਣੇ ਆਪ ਨੂੰ ਚਿਣਵਾ ਕੇ ਕੌਮ ਦੀ ਨੀਂਹ ਮਜ਼ਬੂਤ ਕੀਤੀ ਹੈ। ਸਾਡਾ ਇਤਿਹਾਸ ਅਨੰਦਪੁਰ ਸਾਹਿਬ ਦੇ ਕਿਲੇ ਕੌਮ ਦੀ ਨੀਂਹ ਰੱਖੀ ਗਈ, ਠੰਡੇ ਬੁਰਜਾਂ 'ਚ ਪਿਆ, ਬੁੰਗਿਆਂ 'ਚ ਪਿਆ, ਹਵੇਲੀਆਂ 'ਚ ਪਿਆ। ਉਹ ਟੋਡਰਮਲ ਦੀ ਹਵੇਲੀ ਖੰਡਰ ਬਣ ਗਈ, ਚਮਕੌਰ ਦੀ ਕੱਚੀ ਗੜੀ ਢਾਹਤੀ। ਕਿੱਥੇ ਗਿਆ ਮਾਛੀਵਾੜੇ ਦਾ ਜੰਗਲ, ਅਨੰਦਪੁਰ ਸਾਹਿਬ ਦੇ ਕਿਲੇ, ਦਸਵੀਂ ਡਿਉੜੀਆਂ, ਬੁੰਗੇ, ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਬੁੰਗੇ ਕਿੰਨੇ ਰਹਿ ਗਏ ਬਈ?
ਬਹੁਤਿਆਂ ਨੂੰ ਪਤਾ ਹੀ ਨਹੀਂ ਹੋਣਾ ਬੁੰਗੇ ਕੀ ਹੈ। ਅਰਦਾਸ ਕਰਦੇ ਆ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ ਆਪਾਂ ਕਹਿੰਦੇ ਆ। ਔਰ ਰਾਮਗੜੀਆ ਬੁੰਗਾ ਲੰਗਰ ਵਾਲੇ ਪਾਸੇ ਖੜਾ। ਦੱਸੋ ਫਿਰ ਮੇਰੇ ਵਰਗਾ ਬੰਦਾ ਅੱਜ ਤੋਂ ਦੋ ਚਾਰ ਸੌ ਸਾਲ ਬਾਅਦ ਐਡੇ ਕੁ ਜਵਾਕ ਨੂੰ ਨਿਸ਼ਾਨੀ ਨਹੀਂ ਬਚੀ ਤਾਂ ਦਿਖਾਊਗਾ ਕੀ? ਜਲਿਆਂ ਵਾਲੇ ਬਾਗ ਦੇ ਨਿਸ਼ਾਨ ਗੋਲੀਆਂ ਦੇ ਕਿਉਂ ਸਾਂਭੇ ਗਏ? ਕਿਉਂ ਕੰਧ ਨਹੀਂ ਢਾਈ ਗਈ? ਕਿਉਂ ਪਲਸਤਰ ਨਹੀਂ ਕੀਤੇ ਗਏ? ਕਿਉਂ ਰੰਗ ਨਹੀਂ ਮਾਰੇ ਗਏ ਉਹਤੇ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ। ਤੁਹਾਡਾ ਪੂਰਾ ਇਤਿਹਾਸ ਮਲੀਆ ਮੇਟ ਕਰਤਾ, ਕਿਤਾਬਾਂ ਚੋਂ ਬਦਲੀ ਜਾਂਦੇ ਆ। ਗੁਰਬਾਣੀ ਤਿੰਨ ਸੌ ਅਠਾਈ ਸਰੂਪ ਭਾਈ ਦਰਬਾਰ ਸਾਹਿਬ ਚੋਂ ਗਾਇਬ ਹੋਏ, ਕਿੱਥੇ ਗਏ ਪਤਾ ਲੱਗਿਆ? ਕੱਲ ਨੂੰ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰਦੁਆਰਿਆਂ ਦੇ ਰੱਖ ਦੇਣਗੇ। ਇਹ ਦੱਸੋ ਵੀ ਕਿੰਨੇ ਬੰਦੇ ਆ ਪੂਰੀ ਦੁਨੀਆ ਤੇ ਜਿਨ੍ਹਾਂ ਦੇ ਗੁਰਬਾਣੀ ਮੂੰਹ ਜ਼ਬਾਨੀ ਯਾਦ ਆ, ਕੰਠ ਹੈ, ਦੱਸ ਦੇਣਗੇ ਵੀ ਆਹ ਸ਼ਬਦ ਦਾ ਆਹ ਅਰਥ ਬਦਲਿਆ ਗਿਆ। ਇਹ ਛੋਟੀਆਂ ਮੋਟੀਆਂ ਗੱਲਾਂ ਨੇ, ਇਹ ਬੜੀਆਂ ਡੂੰਘੀਆਂ ਸਾਜ਼ਿਸ਼ਾਂ ਨੇ। ਆਪਣੇ ਬਠਿੰਡੇ ਹੀ ਆਈਵੀਐਫ ਸੈਂਟਰ ਕਿੰਨੇ ਖੁੱਲੇ ਆ, ਜਿੱਥੇ ਆਪਾਂ ਟੀਕੇ ਨਾਲ ਜਵਾਕ ਲੈਣ ਲੱਗੇ। ਦੱਸੋ ਕਿਹਨੇ ਸੋਚਿਆ ਸੀ ਬਈ ਸਾਡੇ ਪੁਰਖਿਆਂ ਨੇ ਵੀ ਪੰਜਾਬ ਵਰਗੀ ਧਰਤੀ ਬੰਦਾ ਵੱਢ ਕੇ ਦੱਬ ਦੋ ਹਰਾ ਹੋ ਜਾਂਦਾ, ਉਹ ਕਹਾਵਤ ਆ ਪੰਜਾਬ ਦੀ ਧਰਤੀ ਦੀ, ਜਿਹੜੀ ਜਰਖੇਜ਼ ਧਰਤੀ ਹੈ। ਉਹ ਧਰਤੀ ਦੇ ਉੱਤੇ ਜਵਾਕ ਕਿਵੇਂ ਲੈਣ ਲੱਗੇ ਟੀਕੇ ਨਾਲ? ਨਹੀਂ, ਇਧਰ ਨੂੰ ਧਿਆਨ ਹੀ ਨਹੀਂ ਗਿਆ ਕਦੇ ਸਾਡਾ। ਜਿੰਨਾ ਪ੍ਰਵਾਸ ਹੋ ਰਿਹਾ ਇੱਥੋਂ, ਇੱਥੇ ਸੌਖੇ ਬੰਦੇ ਵੀ, ਚੰਗੇ ਭਲੇ ਬੰਦੇ, ਸਰਦੇ ਵਰਦੇ ਬੰਦੇ, ਆਸਟ੍ਰੇਲੀਆ, ਨਿਊਜ਼ੀਲੈਂਡ, ਜਰਮਨੀ, ਇੰਗਲੈਂਡ ਚਾੜ ਦਿਓ ਜੀ। ਕੱਲਾ ਕੱਲਾ ਜਵਾਕ ਜੰਮਣ ਲੱਗੇ ਵੀ ਜਾਇਦਾਦ ਨਾ ਘਟ ਜੇ, ਉਹ ਚੱਕਦਾ ਬਾਹਰ ਨੂੰ, ਜਾਇਦਾਦ ਚਿੱਟੇ ਨਾਲ ਮਰ ਜੂ। ਤੇ ਪੰਜਾਬ ਤੋਂ ਖਾਲੀ ਹੋ ਗਿਆ ਤੇ ਕਬਜ਼ੇ ਕਿਹਦੇ ਹੋਣੇ ਆ ਇੱਥੇ? ਪ੍ਰਵਾਸੀਆਂ ਦੇ ਹੋਣੇ ਆ, ਗੈਰ ਪੰਜਾਬੀਆਂ ਦੇ ਹੋਣੇ ਆ। ਪਰ ਨਹੀਂ, ਸਾਡਾ ਬਾਈ ਇਧਰ ਨੂੰ ਕਦੇ ਖਿਆਲ ਨਹੀਂ ਗਿਆ, ਸਾਡੀ ਸੋਚ ਨਹੀਂ ਗਈ। ਮੈਂ ਵੀਹ ਸੌ ਬਾਰਾਂ ਚ ਕਿਹਾ ਸੀਗਾ, ਅੱਜ ਤੋਂ ਬਾਰਾਂ ਸਾਲ ਪਹਿਲਾਂ, YouTube ਤੇ ਮੇਰੀ ਵੀਡੀਓ ਕੱਢ ਕੇ ਸੁਣ ਲਿਓ ਕਿ ਸਾਡਾ ਪਾਣੀ ਮੁੱਕ ਜਾਣਾ ਹੈ। ਲੋਕਾਂ ਨੇ ਮਖੌਲ ਮੰਨਿਆ, ਪਾਣੀ ਕਿਵੇਂ ਮੁੱਕ ਜੂ, ਪੰਜ ਪਾਣੀਆਂ ਦੀ ਧਰਤੀ ਹੈ ਜੀ। ਵੀਹ ਸੌ ਇੱਕੀ ਦੇ ਵਿੱਚ ਇੱਥੇ ਯੂਐਨਓ ਦੀਆਂ, ਵਰਲਡ ਬੈਂਕ ਦੀਆਂ ਟੀਮਾਂ ਆਈਆਂ, ਸਰਵੇ ਹੋਇਆ ਪੰਜਾਬ ਦਾ, ਉਹਨਾਂ ਨੇ ਰਿਪੋਰਟ ਪੇਸ਼ ਕੀਤੀ, ਪੰਜਾਬ ਕੋਲ ਅਠਾਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਤੁਹਾਡੀ ਧਰਤੀ ਅਠਾਰਾਂ ਵੀਹ ਸਾਲ ਬਾਅਦ ਬੰਜਰ ਹੋ ਜਾਣੀ ਆ। ਹਰ ਸਾਲ ਆਪਾਂ ਟੋਟਾ ਪਾ ਦਿੰਦੇ ਆ ਮੋਟਰਾਂ 'ਚ, ਬੋਰਾਂ 'ਚ। ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ 'ਚੋਂ ਬਿਲਕੁਲ ਪਾਣੀ ਮੁੱਕ ਚੁੱਕਿਆ ਥੱਲੋਂ ਧਰਤੀ ਦਿਓ।
ਦੱਸੋ ਕਿਸੇ ਬੰਦੇ ਦੇ ਜ਼ਿਹਨ 'ਚ ਗੱਲ ਆਈ ਹੋਵੇ, ਕੋਈ ਸਿਆਸੀ ਬੰਦੇ ਤੁਹਾਡੇ ਕੋਲ ਬੋਲ ਕੇ ਜਾਣਗੇ ਜਾਂ ਬੋਲ ਕੇ ਗਏ ਹੋਣਗੇ ਜਾਂ ਆਉਣਗੇ, ਪੁੱਛ ਲਿਓ ਕਿ ਪਾਣੀ ਮੁੱਦਾ ਹੀ ਹੈ ਨਹੀਂ। ਆ ਮੈਂ ਜਾਨਾ ਪੂਰਾ ਪੰਜਾਬ ਮੈਂ ਘੁੰਮਦਾ ਆ, ਸਾਰਾ ਮੈਂ ਏਰੀਆ ਦਾ, ਸਰਦੂਲਗੜ੍ਹ, ਮਾਨਸਾ ਦਾ ਏਰੀਆ ਆ, ਬਠਿੰਡੇ ਦਾ ਉਤਲਾ ਏਰੀਆ ਆ, ਸਿੰਗੋ, ਲਹਿਰੀ, ਨਗਲਾ ਪਿੰਡਾਂ 'ਚ ਗਿਆ ਮੈਂ। ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਤੋੜਾ ਮੁੱਲ ਲੈਂਦੇ ਆ ਪੀਣ ਵਾਲੇ ਪਾਣੀ ਦਾ ਲੋਕ, ਸੱਤ ਸੌ ਰੁਪਏ ਟੈਂਕੀ ਪਾਣੀ ਦੀ ਲੈਂਦੇ ਆ। ਸਾਡਾ ਉਹ ਪਾਣੀ ਖੋਹ ਕੇ ਉਹ ਜਾਂਦੀਆਂ ਤਿੰਨ ਨਹਿਰਾਂ ਭਰੀਆਂ ਰਾਜਸਥਾਨ ਨੂੰ, ਇੰਦਰਾ ਗਾਂਧੀ ਗੰਗ ਨਾਲ ਸਰਹੰਦ ਆਪਣਾ ਰਾਜਸਥਾਨ ਫੀਡਰ, ਡੇਢ ਦਰਿਆ ਸਾਡਾ ਪਾ ਕੇ ਨਹਿਰਾਂ ਦਾ ਇੱਥੋਂ ਡੇਢ ਦਰਿਆ ਪਾ ਕੇ ਲੈ ਗਏ ਬਾਈ ਪਾਣੀ ਦਾ। ਆਪਣਾ ਮੁੱਦਾ ਹੀ ਹੈ ਨਹੀਂ ਵੀ ਸਾਡਾ ਪਾਣੀ ਖੋਹ ਕੇ ਦਿੱਲੀ ਨੂੰ ਦੇਤਾ, ਰਾਜਸਥਾਨ ਨੂੰ ਦੇਤਾ, ਆਹੀ ਥੱਲੋਂ ਮੁਕਾਤਾ। ਉਹ ਇੱਕ ਪਿੰਡ ਗਿਆ ਮੈਂ, ਨੂਪਗੜ੍ਹ ਪਿੰਡ, ਬਾਪੂ ਕਹਿੰਦਾ ਸ਼ੇਰਾ ਬਾਦਲ ਨੇ ਮੋਟਰ ਲਵਾਈ ਹੈ। ਮਾਂ ਬਾਪੂ ਤੈਨੂੰ ਐ ਪਤਾ ਹੈ ਮੋਟਰ ਨੇ ਤੇਰਾ ਪਾਣੀ ਮੁਕਾਉਣਾ, ਮੁਫਤਰੀ ਬਿਜਲੀ ਨੇ। ਆ ਮੇਰੇ ਨਾਲ ਦੇ ਕਹਿੰਦੇ ਹੁੰਦੇ ਆ, ਕਹਿੰਦੇ ਬਾਈ ਇਹ ਗੱਲਾਂ ਨਾ ਕਰਿਆ ਕਰ, ਵੋਟ ਨਹੀਂ ਪਾਉਣੀ। ਮੈਂ ਕਿਹਾ ਪੈਂਦੀ ਆ ਪਵੇ, ਨਹੀਂ ਪੈਂਦੀ ਨਾ ਪਵੇ, ਪਰ ਅਸੀਂ ਨਸਲਾਂ ਨੂੰ ਬਚਾਉਣ ਦੀ ਗੱਲ ਕਰਨੀ ਹੈ, ਅਸੀਂ ਇਹ ਵਿਰਾਸਤ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਸੱਚ ਬੋਲਣਾ ਸੱਚਾਈ ਆ। ਹੁਣ ਮੈਨੂੰ ਸ਼ਹਿਰ ਦੇ ਤਾਂ ਹਾਲਾਤ ਪਤਾ ਨਹੀਂ, ਆ ਪਿੰਡਾਂ ਦੀਆਂ ਹਾਲਾਤ ਮੈਂ ਦੇਖਦਾ, ਪਿੰਡਾਂ ਦੇ ਮੀਟਰਾਂ ਦੇ ਕੁੰਡੀ ਲਾ ਲੈਂਦੇ ਆ ਤੇ ਬੀਬੀਆਂ ਬੌਕਰ ਨਹੀਂ ਚੱਕਦੀਆਂ, ਗੋਹਾ ਗੂਹਾ ਫਰਸਾਂ ਦੇ ਉੱਤੇ ਵਿੱਚ ਹੀ ਤੂੜੀ ਵਿੱਚ ਹੀ ਕੱਖਾਂ ਜਾਂਦੇ ਹੁੰਦੇ ਆ, ਨਾਲੀਆਂ ਭਰੀਆਂ ਟੋਬੇ ਭਰੇ ਪਏ ਆ। ਆ ਜਾਵੜੋ ਬੀਕਾਨੇਰ ਤੋਂ ਪਰੇ ਕਦੇ ਚਾਰ ਚਾਰ ਪੰਜ ਪੰਜ ਤੌੜੇ, ਉਹ ਵੀਹ ਵੀਹ ਮੀਲ ਦੂਰ ਤੋਂ ਬੁੜੀਆਂ ਲੈ ਕੇ ਆਉਂਦੀਆਂ ਭਰ ਕੇ, ਉਹੀ ਵਰਤਦੀਆਂ ਸਾਰਾ ਦਿਨ ਚਾਰ ਤੋੜੇ। ਤੇ ਆਪਾਂ ਇੱਕ ਵਾਰੀ ਪਿਸ਼ਾਬ ਕਰਨ ਜਾਂਦੇ ਆ ਚਾਰ ਤੋੜੇ, ਉਹ ਕਿਹੜਾ ਚਾਰ ਨੱਪ ਕੇ ਡੋਲ ਦਿੰਦੇ ਆ। ਪਾਣੀ ਦੀ ਕੀਮਤ ਹੀ ਨਹੀਂ ਪਤਾ ਸਾਨੂੰ। ਸਾਡੇ ਤਾਂ ਗੁਰੂਆਂ ਨੇ ਯਾਰ ਸੈਂਕੜੇ ਸਾਲ ਪਹਿਲਾਂ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਾਣੀ ਨੂੰ ਪਿਓ ਦਾ ਦਰਜਾ ਹੈ। ਇਹ ਮੁੱਦੇ ਹੈ ਨਹੀਂ ਬਾਈ ਸਾਡੇ ਕੋਲੇ। ਆ ਹੜ੍ਹ ਆਏ ਹੁਣ ਆਪਣੇ ਕੋਲੇ ਵੀਹ ਮੈਂਬਰ ਹੈ, ਤੇਰਾਂ ਲੋਕ ਸਭਾ ਦੇ, ਸੱਤ ਰਾਜ ਸਭਾ ਦੇ। ਇੱਕ ਅੱਧੇ ਨੂੰ ਛੱਡ ਕੇ ਬਾਕੀ ਦਾ ਮੂੰਹ ਟੁੱਟ ਜੇ ਕਿਸੇ ਦਾ, ਜੇ ਕਿਸੇ ਨੇ ਗੱਲ ਚੱਕੀ ਹੋਵੇ ਲੋਕ ਸਭਾ ਰਾਜ ਸਭਾ ਦੇ ਵਿੱਚ ਵੀ ਜੇ ਘੱਗਰ ਟੁੱਟਿਆ ਤਾਂ ਪੰਜਾਬ ਡੁੱਬਿਆ, ਜੇ ਸਤਲੁਜ ਟੁੱਟਿਆ ਤਾਂ ਪੰਜਾਬ ਡੁੱਬਿਆ, ਫਸਲਾਂ ਸਾਡੀਆਂ ਮਰ ਗਈਆਂ, ਪਿੰਡ ਸਾਡੇ ਰੁੜ ਗਏ। ਜੇ ਇਹਨਾਂ ਪਾਣੀਆਂ ਦੇ ਨਾਲ ਮਰਨਾ ਪੰਜਾਬ ਨੇ ਹੜ੍ਹਾਂ ਦੇ ਨਾਲ, ਤੇ ਪਾਣੀਆਂ ਦੇ ਉੱਤੇ ਹੱਕ ਵੀ ਪੰਜਾਬ ਦਾ। ਇਹ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ।
ਪਰ ਨਹੀਂ, ਸਾਡੇ ਮੁੱਦੇ ਨਹੀਂ ਰਹੇ ਬਈ, ਅੱਜ ਵੀ ਸਾਡੇ ਸ਼ਾਇਦ ਦਿਮਾਗ 'ਚ ਨਹੀਂ ਹੈਗੇ ਮੁੱਦੇ ਇਹ। ਸੋ ਅਸੀਂ ਤਾਂ ਭਰਾਵੋ ਲੜਾਈ ਇਹੀ ਲੜ ਰਹੇ ਹਾਂ, ਲੰਮਾ ਸਮਾਂ ਹੋ ਗਿਆ, ਲਗਾਤਾਰ ਕਿੰਨੇ ਚਿਰ ਦਾ ਇਹ ਪ੍ਰਚਾਰ ਕਰਦੇ ਫਿਰਦੇ ਹਾਂ, ਸਾਰੇ ਥਾਵਾਂ ਤੇ ਪੰਜਾਬ ਜਾਂਦੇ ਹਾਂ, ਪਿੰਡਾਂ 'ਚ, ਸ਼ਹਿਰਾਂ 'ਚ, ਇਹੀ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਰਾ ਆਪਣੀ ਬੋਲੀ ਬਚਾ ਲਓ। ਯੂਨੈਸਕੋ ਨੇ ਰਿਪੋਰਟ ਪੇਸ਼ ਕੀਤੀ ਹੈ ਵੀ ਇੱਕੀਵੀਂ ਸਦੀ ਬੀਤਦਿਆਂ ਬੀਤਦਿਆਂ ਜਿਹੜੀਆਂ ਬੋਲੀਆਂ ਨੇ ਮਰਨਾ, ਖਤਮ ਹੋਣਾ, ਜੋ ਪੰਜਾਬੀ ਵੀ ਇੱਕ ਹੈ। ਤੁਹਾਡੇ ਕੋਲੇ ਪਝੱਤਰ ਛਿਹੱਤਰ ਸਾਲ ਬਚਿਆ ਬੋਲੀ ਕੋਲੇ, ਪਾਣੀ ਤੁਹਾਡਾ ਵੀਹ ਸਾਲ ਦਾ ਬਚਿਆ, ਜਵਾਨੀ ਤੁਹਾਡੀ ਬਾਹਰ ਨੂੰ ਉੱਡ ਗਈ। ਆ ਡੱਲੇ ਪਿੰਡ ਗਿਆ ਮੈਂ, ਬਜ਼ੁਰਗ ਹੀ ਬਜ਼ੁਰਗ ਸਾਰੇ, ਮਾਂ ਬਾਪੂ ਕੋ ਮੁੰਡਾ ਦੀਂਹਦਾ ਨਹੀਂ। ਕਹਿੰਦਾ ਸ਼ੇਰਾ ਆਹ ਰਹਿ ਗਏ ਦੋ ਕੁ ਮੁੰਡੇ, ਇਹ ਵੀ ਜਾਣ ਨੂੰ ਤਿਆਰ ਆ, ਬਸ ਬਾਕੀ ਬੁੜੇ ਹੀ ਰਹਿ ਗਏ। ਮੈਂ ਜੇ ਬਾਪੂ ਕੋ ਬੁੜਾ ਮਰ ਗਿਆ ਫਿਰ ਕਿਵੇਂ ਚੱਕ ਕੇ ਲਿਜਾਓਗੇ ਸਿਵਿਆਂ 'ਚ, ਚੱਕੇ ਨਹੀਂ ਜਾਣਾ ਬੁੜਿਆਂ ਤੋਂ। ਉਹ ਕਹਿੰਦੇ ਸ਼ੇਰਾ ਗੱਲ ਹੀ ਨਿਬੇੜੀ ਬੈਠੇ ਆ, ਰੇਹੜੀ ਬਣਾ ਲਈ, ਜਿੱਦੇ ਮਰ ਗਿਆ ਲੱਦ ਕੇ ਲੈ ਜਾ ਕਰਾਂਗੇ। ਮੈਂ ਇੱਕ ਦਿਨ ਫਗਵਾੜਿਓਂ ਗਿਆ, ਕਾਕੜ ਕਲਾਂ ਪਿੰਡ ਆ ਜਲੰਧਰ 'ਚ, ਉੱਥੇ ਮੇਰਾ ਪ੍ਰੋਗਰਾਮ ਸੀ, ਮੈਂ ਉੱਥੇ ਗਿਆ ਬੋਲਣ। ਮੈਂ ਰਾਹ 'ਚ ਜਿੰਨੇ ਪਿੰਡਾਂ 'ਚ ਲੰਘਿਆ ਨਾ, ਵੀਹ ਪਿੰਡ ਮੈਂ ਗਿਣੇ। ਵੀਹਾਂ ਪਿੰਡਾਂ ਦੇ ਵਿੱਚ ਮੈਨੂੰ ਕਿਸੇ ਗਲੀ 'ਚ, ਕਿਸੇ ਮੋੜ ਤੇ, ਕਿਸੇ ਸੱਥ 'ਚ ਬੰਦੇ ਨਹੀਂ ਖੜਾ ਬੈਠਾ ਦੇਖਣ ਨੂੰ ਮਿਲਿਆ। ਦੁਆਬਾ ਵੀਹ ਸਾਲ ਪਹਿਲਾਂ ਖਾਲੀ, ਆਪਾਂ ਹੁਣ ਤੁਰ ਪਏ ਬਾਈ, ਕੱਖ ਨਹੀਂ ਰੱਖਿਆ ਬਾਈ। ਜ਼ਮੀਨਾਂ ਵੇਚ ਕੇ ਨਾ ਭੱਜੋ, ਤੁਹਾਨੂੰ ਬੇਨਤੀ ਹੈ। ਤੁਹਾਡੀ ਕੋਈ ਧਰਤੀ ਦੀ, ਕੋਈ ਪੈਲੀ ਦੀ ਕੀਮਤ ਚਾਹੇ ਇੱਥੇ ਅਰਬਾਂ ਰੁਪਈਆ ਲਾਉਂਦਾ ਕਿ ਆਪਣੀ ਜ਼ਮੀਨ ਨਾ ਵੇਚੇ। ਤੁਹਾਡੀ ਧਰਤੀ ਤੇ ਪੂਰੀ ਦੁਨੀਆ ਦੀ ਅੱਖ ਹੈ, ਪਰ ਸਾਡੀ ਸੋਚ ਕਿੱਥੇ ਖੜੀ ਆ? ਆਪਾਂ ਮੈਨੂੰ ਲੱਗਦਾ ਜ਼ਿਆਦਾਤਰ ਉਹ ਆ ਜਿਹੜੇ ਪਿੰਡਾਂ ਚੋਂ ਆਉਣੇ ਆ ਇੱਥੇ, ਤੁਸੀਂ ਸਾਰੇ ਉਹੀ ਬੈਠੇ ਹੋ ਇੱਥੇ। ਆਹ ਹੁਣ ਦਾਣਾ ਮੰਡੀ ਦੇ ਵਿੱਚ ਅੱਧੀ ਕਣਕ ਗਈ ਹੈ, ਅੱਧੀ ਕਣਕ ਸ਼ਾਇਦ ਨਾਲ ਸਿੱਧੀ ਲੜਤੀ ਲੋਕਾਂ ਨੇ। ਕਿਸੇ ਨੇ ਵੀਹ ਰੁਪਏ ਕੁਇੰਟਲ ਮਗਰ ਵੱਧ ਲੈ ਲਏ, ਕਿਸੇ ਨੇ ਪੰਜਾਹ ਰੁਪਏ ਲੈ ਲਏ। ਮੈਂ ਬਥੇਰਾ ਪਿੱਟਿਆ ਮੰਡੀਆਂ ਜਾ ਕੇ, ਮੈਂ ਕਿਹਾ ਤੁਸੀਂ ਜੇ ਕਣਕ ਸਿੱਧੀ ਵੇਚਣ ਲੱਗੇ ਮੰਡੀਆਂ ਦੀ ਬਜਾਏ, ਸਰਕਾਰੀ ਖਰੀਦ ਬੰਦ ਹੋ ਜਾਣੀ ਆ, ਮੰਡੀਆਂ ਬੰਦ ਹੋ ਜਾਣਗੀਆਂ, ਮੁੜ ਕੇ ਪਛਤਾਓਗੇ, ਮੁੜ ਕੇ ਮਨਮਰਜ਼ੀ ਕਰਨਗੇ ਵੀ ਇਸ ਦਾ ਆਹ ਰੇਟ ਲਵਾਂਗੇ, ਫਿਰ ਕਿੱਥੇ ਜਾਓਗੇ? ਪਰ ਨਹੀਂ ਸਮਝ ਹੈਗੀ। ਆ ਜਿੰਨੇ ਹਾਈਵੇ ਨਿਕਲ ਗਏ, ਭਾਰਤਮਾਲਾ ਪ੍ਰੋਜੈਕਟ ਕਹਿੰਦੇ ਜਿਹਨੂੰ, ਵੀਹ ਵੀਹ ਫੁੱਟ ਉੱਚੇ ਆ, ਚਾਲੀ ਚਾਲੀ ਪੰਜਾਹ ਪੰਜਾਹ ਸੱਤਰ ਅੱਸੀ ਅੱਸੀ ਕਰਮਾਂ ਦੇ ਚੌੜੇ ਆ, ਸੌ ਸੌ ਪੰਜਾਹ ਪੰਜਾਹ ਮੀਲ ਤੱਕ ਘੱਟ ਕੋਈ ਨਹੀਂ। ਇਧਰੋਂ ਵਾਹਗਾ ਬਾਰਡਰ, ਸੈਨੀ ਵਾਲਾ ਬਾਰਡਰ, ਉਧਰੋਂ ਕਾਂਡਲਾ ਗੁਜਰਾਤ ਬੰਗਾਲ ਬੰਦਰਗਾਹਾਂ ਨਾਲ ਜੋੜ ਤੇ ਸਤਾਈ ਸੌ ਕਿਲੋਮੀਟਰ ਦਾ ਏਰੀਆ ਪੰਜਾਬ 'ਚ ਹਾਈਵੇ ਬਣੇ।
ਛੇ ਹਜ਼ਾਰ ਕਿਲੋਮੀਟਰ ਲੰਮੀ ਰੇਲ ਦੀ ਲੀਹ ਚੀਨ ਤੋਂ ਲੈ ਕੇ ਯੂਰਪ ਤੱਕ ਬਣ ਗਈ ਹੈ ਤੇ ਸੜਕ ਵੀ ਐਡੀ ਲੰਮੀ ਬਣਾਤੀ ਅਗਲਿਆਂ ਨੇ। ਆ ਖੜ ਜੋ ਚਾਰ ਸਾਲ, ਜਿੱਦੇ ਲਾਂਘਾ ਖੁੱਲ ਗਿਆ ਆ ਵਪਾਰ ਹੋਣਾ ਇੱਥੋਂ ਦੀ, ਤੇ ਤੁਹਾਡੀ ਧਰਤੀ ਤੇ ਮੈਂ ਕਹਿੰਦਾ ਕਿਸੇ ਵੀ ਕੀਮਤ ਦੇ ਉੱਤੇ ਜ਼ਮੀਨ ਨਹੀਂ ਭਾਲੀ ਜਾਣੀ। ਪਰ ਨਹੀਂ, ਆਪਾਂ ਦੇਖੋ ਦੇਖ ਮੁੰਡੇ ਕਹਿੰਦੇ ਬਾਪੂ ਵੇਚ ਕਿੱਲਾ ਬਾਹਰ ਜਾਣਾ, ਵੇਚ ਦੋ ਕਿੱਲੇ ਬਾਹਰ ਜਾਣਾ। ਬਾਹਰ ਹੈ ਕੀ ਆ ਬਾਈ? ਤੁਹਾਡੇ ਬਹੁਤਿਆਂ ਦੇ ਗਏ ਹੋਣੇ ਆ। ਬੰਦਾ ਵੀਹ ਪੱਚੀ ਸਾਲ ਤੀਹ ਸਾਲ ਦਾ, ਉਦੋਂ ਨੂੰ ਉੱਥੇ ਉਹਦੀ ਮਿਆਦ ਖਤਮ ਹੋ ਜਾਂਦੀ ਹੈ। ਕੱਲਾ ਖੋ ਧਰਤੀ ਹੈ ਥੱਲੇ, ਉਹਦਾ ਪੂਰੀ ਉਮਰ ਹੀ ਨਹੀਂ ਫਰੀ ਹੁੰਦੀ, ਉਹਦਾ ਟੈਕਸ ਦੇਈ ਜਾਂਦੇ ਹੋ। ਪਰ ਫਿਰ ਵੀ ਦੇਖੋ ਦੇਖ ਜਾ ਰਹੇ ਹਾਂ ਅਸੀਂ।